ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਗੱਡੀ ਧੋਣ ਲੱਗੇ ਆ, ਸਾਫ ਸਫਾਈ ਕਰਨ ਲੱਗੇ ਗੱਡੀ ਦੀ। ਨਵੇਂ ਘਰੇ ਖੜੀ ਗੱਡੀ। ਤਾਂ ਆਪਾਂ ਮੈਟ ਮੂਟ ਸਾਫ ਕਰੀਏ। ਬੜਾ ਗੰਦ ਗੁੰਦ ਲੱਗਿਆ ਪਿਆ, ਮੈਟ ਮੂਟ ਕੱਢਦੇ ਆ ਬਾਹਰ, ਸਾਫ ਕਰਦੇ ਆ। ਇਹ ਵੀ ਧੋਣ ਲੱਗਿਆ ਹੁਣ ਆਪਾਂ, ਟਰੈਕਟਰ ਚਾਲੂ ਕਰਤਾ। ਹੈਂ? ਪਾਣੀ ਆ ਗਿਆ। ਧੋਣ ਲੱਗਿਆ ਇਹਨੂੰ। ਚੱਲ ਪਿਆ ਨਿੱਘਾ ਨਿੱਘਾ ਪਾਣੀ ਆ। ਟੈਂਕੀਆਂ ਭਰੀਆਂ ਹੋਏ। ਕੇਰਾਂ ਬਾਈ ਜੀ ਧੋਤੀ ਆ, ਹੁਣ ਆਪਾਂ ਇਹਦੇ ਤੇ ਸ਼ੈਂਪੂ ਮਾਰਦੇ ਆ। ਆਹ ਸ਼ੈਂਪੂ ਪਿਆ ਘੋਲਿਆ ਤੇ ਕੇਰਾਂ ਆਪਾਂ ਧੋਤੀ ਆ, ਹੁਣ ਸ਼ੈਂਪੂ ਮਾਰਦੇ ਆ ਤੇ ਵਧੀਆ ਬਣਾਉਣੇ ਆ ਇਹਨੂੰ। ਲੈ ਵੀ ਧੋਤੀ ਗੱਡੀ ਆਪਾਂ, ਹੁਣ ਇਹ ਤੇ ਕੱਪੜਾ ਮਾਰਦੇ ਆ ਆਪਾਂ, ਸਾਫ਼ ਸੂਫ ਕਰਦੇ ਆ ਇਹਨੂੰ ਸਵਾਰ ਕੇ, ਵਧੀਆ ਬਣਾਉਣੇ ਆ। ਚਮਕਣ ਲੱਗ ਗਈ। ਟਾਇਰ ਟੂਰਾਂ ਤੇ ਮਾਰਦੇ ਆ ਆਪਾਂ ਸਪਰੇਅ, ਪਈ ਆ ਆਪਣੇ ਕੋਲੇ, ਤੇ ਸਾਫ਼ ਕਰਦੇ ਆ। ਲੈ ਵੀ ਦੋਸਤੋ, ਧੋ ਲਈ ਆ ਗੱਡੀ। ਸਹਿਜ ਨੇ ਦਿੱਤੀ ਧੋ ਗੱਡੀ। ਬਣ ਗਈ, ਲੱਗ ਗਈ ਚਮਕਣ। ਕੱਪੜਾ ਕੁਪੜਾ ਮਾਰਤਾ। ਆ ਸ਼ੈਂਪੂ ਪਿਆ, ਲੈ ਜਾ, ਮਾਰ ਲਈ ਮੋਟਰਸਾਈਕਲ ਤੇ।
ਥੋੜਾ ਮਾਰਨ ਵਾਲਾ ਰਹਿ ਗਿਆ।
ਲੱਗ ਗਈ ਵਧੀਆ, ਬਣ ਗਈ ਵਧੀਆ। ਨਹੀਂ, ਸੁਣਦਾ ਨਹੀਂ। ਹਾਂ, ਬੰਦਾ ਗੰਦ ਹੀ ਆ ਨਾ। ਹਾਂ, ਆਏ ਹੋ ਬੱਦਲ ਕਿੱਡੇ ਸੋਹਣੇ ਆਉਂਦੇ ਆ। ਨਾ ਸਹਿਜ ਬਾਈ ਜੀ, ਨਾ, ਨੋ, ਨੋ।
ਜਾਂ ਇਹ ਚਿੱਟੀ ਹੁੰਦੀ, ਬਾਹਲੀ ਘੈਂਟ ਲੱਗਣੀ ਸੀ।
ਕੀ ਹੋ ਗਿਆ? ਆ ਵੇਖੋ। ਜਾਨਾ। ਟਾਇਰ ਕਾਲੇ ਕਰਨ ਤੇ।